ਚਲੋ ਆ ਤੇ ਦਿਖਾਈ ਸੀ ਮੇਰੇ ਵਾਕਈ ਸਸਤਾ ਅਕਲਾ ਕਲਾ ਕੋ ਤਸੀਰ ਤੋਰੀ ਜਗਰਨਲ ਤੇ ਟਰਾਲੀ ਦਾ ਟਾਇਰ ਸਰਤੇ ਚੜਨ ਵਾਲ ਕੇ ਸੀ ਉਹਨਾਂ ਤੋਂ ਮੈਨੂੰ ਇਹ ਬੜਾ ਜ਼ਿੱਲ ਕੀਤੀ ਮੈਂ ਮੈਨੂੰ ਡਾਕਟਰ ਦਾ ਮਨਾ ਕੀਤਾ ਹੋਇਆ ਹੈ ਕਿ ਤੂੰ ਬਹੁਤ ਅਬ ਤੋਂ ਨਾ ਜਾਇ ਹੁਜੇ ਖਾਲਾਤਾਂ ਦੇ ਨਾ ਜਾ ਅਖਰ ਮੈਂ ਅਮਰਸਦ ਦੇ ਮੇਰੇ ਸੀਰ ਕਰ ਰਿਹਾ ਸੀ ਜਿਵਰਾਉਦਾ ਜਿਵਰਾਉਦਾ ਉੱਤੇ ਰੋਂ ਤੋਣ ਦਾ ਸਿੰਝ ਸੀ ਉੱਤੇ ਮੈਨੂੰ ਜਫੀਆਂ ਆਪ ਆ ਕੇ ਮਜ਼ਾ ਬਦੋੜ ਮਦੋੜ ਕੇ ਮੈਨੂੰ ਐਸਾ ਹਾਲਤੋ ਬਾਹਰ ਕੱਢਿਆ ਸੀਗਾ ਤੇ ਰੋ ਮੈਂ ਜ਼ਿਕਰ ਕੇ ਨਹੀਂ ਉੱਥੇ ਹਾਜ਼ਰ ਹੋ ਜਾ ਜੀ ਮੈਂ ਆਪਣੇ ਬ੍ਰਦਰ ਦੀ ਘੱਤ ਹੋਈ ਗੋਦਰ ਰਿਸ਼ੀ ਦੀ ਮੈਂ ਹੱਥ ਮੁਸਤਕੜ ਤੇ ਪਹੁੰਚਿਆ ਮੈਨੂੰ ਰਿਸ਼ੀ ਜੀ ਕਹਿੰਦੇ ਐਸੋ ਹੀ ਤੂੰ ਕਿਉਂ ਆ ਗਿਆ ਤੇ ਅਸੀਂ ਤੈਨੂੰ ਸਮਝਾਂਗੇ ਕਿ ਇਹਦਾ ਸੁਸਕਾ ਕੋਈ ਤੁੰਤਸ ਕਰ ਰਿਹਾ ਹੈ ਮੈਂ ਮੈਂ ਪਰੋਵੇ ਇਸ ਕਰਕੇ ਨਹੀਂ ਆਇਆ ਅੱਧੀ ਹੁਣ ਮੈਂ ਤਫਰੋਜ਼ ਵੱਲ ਛੂਟ ਸੀ ਮੈਂ ਦੋ ਦਿਨ ਪਹਿਲਾਂ ਕੋਧੀ ਹਦੀ ਅੱਜ ਮੇਰੇ ਕੋਲ ਜਿਹੜੇ ਦੋਸਤ ਨਾਲ ਮੈਂ ਬਚਪਨ ਤੋਂ ਹਸਤਾ ਖੇਡਦਾ ਰਿਹਾ ਵਾ ਇੱਕ ਤਰ੍ਹਾਂ ਨਾਲ ਮਾਮੇ ਦੇ ਪੁੱਤ ਹੀ ਨੇ ਨਾਟਕੇ ਜਮੇ ਬਣੇ ਉਹ ਅਧਿਕਾਰ ਵਾਲੀ ਚੱਲਣਾ ਕਰ ਗਈ ਸੀ ਅੱਜ ਉਹਦੇ ਫੁੱਲ ਚੂਣਨੇ ਸੀ ਮੇਰਾ ਬ੍ਰਦਰ ਮੈਨੂੰ ਕਹਿ ਗਿਆ ਨਾ ਵੀਰੇ ਦੋ ਜਣਾ ਜਾਇ ਇਹ ਜਾਣਾ ਹੋਇਆ ਸ਼ਾਫ ਸ਼ੂ ਨੂੰ ਚਲੇ ਜਾਈ ਤਾਂ ਫੁੱਲ ਚੁਗਦੇ ਦੇਖ ਕੇ ਤੈਨੂੰ ਫੇਰ ਪ੍ਰੋਬਲਮ ਹੋ ਮੈਂ ਕਰੇ ਬੇਟਾ ਇਹਦੇ ਮੈਂ ਕਿੰਨੇ ਲੋਕਾਂ ਦਾ ਗੁਨਾਹਿਆ ਰਹਾ ਇਹ ਨਹੀਂ ਹੁੰਦਾ ਵਰਗਤੇ ਕਦੇ ਵੀ ਮੈਂ ਅੱਜ ਮੇਰਾ ਦਿਨ ਜਹਾ ਮੈਂ ਸੌਤੋਂ ਜ਼ੋਰ ਕਰਕੇ ਇਹ ਗੱਲ ਸਾਰਿਆਂ ਦੇ ਸਾਹਮਣੇ ਹਾਲਾਂਕਿ ਕਲਾਕਰ ਲਗੋਂ ਲਗੋਂ ਰਹੇ ਹੁੰਦੇ ਨੇ ਨਾ ਗੱਲਾਂ ਨੂੰ ਮੈਂ ਨਹੀਂ ਲਗੋਂਦਾ ਨਹੀਂ ਮੈਂ ਐਂਗਜ਼ਾਇਟੀ ਦਾ ਮਰੀਜ਼ ਵਸ ਸਭ ਦੇ ਸਾਹਮਣੇ ਕਹਿਣਾ ਜਰਾ ਮੈਂ ਐਂਗਜ਼ਾਇਟੀ ਦਾ ਮਰੀਜ਼ ਆ ਮੈਂ ਇਸ ਕਰਕੇ ਆਪਣੇ ਸਗੇਆਂ ਦੇ ਆਪਣੇ ਵੀਰਾਂ ਦੇ ਆਪਣੀਆਂ ਭੈਣਾਂ ਦੇ ਭੈਂਟ ਸੰਸਕਾਰਾਂ ਦੇ ਮੈਂ ਨਹੀਂ ਜਾਂਦਾ ਕਿਉਂਕਿ ਸਾਰੇ ਹਾਲਾਤ ਹੋਰ ਖਰਾਬ ਹੋ ਜਾਂਦੀ ਹੈ ਮੇਰੇ ਗੁਰੂ ਤੇ ਹਰਪਾਲ ਜੀ ਉਹ ਚੱਲਣਾ ਕਰੀਏ ਸੀ ਮੈਂ ਉਹਨਾਂ ਦੇ ਕਰ ਗਿਆ ਕਈ ਦਿਨਾਂ ਬਾਅਦ ਉਹਨਾਂ ਦੇ ਬੱਚੇ ਤੋਂ ਆਏ ਇਹਨਾਂ ਦੀ ਮੈਸੇਜ ਮੇਰੀ ਵੱਡੀ ਭੈਣ ਨੀਣਾ ਜੀ ਉਹਨਾਂ ਇਸ ਤਰ੍ਹਾਂ ਰੋ ਰਹੀ ਮੈਨੂੰ ਦੇਖ ਕੇ ਨਾ ਰੋਣ ਨਿਕਲ ਗਿਆ ਫਿਰ ਮੈਨੂੰ ਫਿਰ ਰੋਣ ਦੀ ਉਹ ਉਹਨੇ ਮਨਪਾਲਤ ਉਹਨਾਂ ਦੀ ਕਰ ਲਈ ਉਹ ਮੈਨੂੰ ਉਹ ਡਾਕਟਰ ਉਹ ਮੈਨੂੰ ਗੱਡੀ ਚ ਭਾ ਗਿਆ ਹਸਪੀਟਲ ਲੈ ਕੇ ਹੀ ਉੱਥੇ ਟੀਕਾ ਲਾਇਆ ਸੁੱਤਾ ਰਿਹਾ ਫਿਰ ਇਹਦਾ ਇੱਕੋ ਹੀ ਇਲਾਜ ਹੈ ਵੀ ਸੌਂ ਜਾਓ ਤੁਸੀਂ ਉਹਨਾਂ ਹਾਲਤ ਤਵੇਰ ਬਾਹਰ ਨਿਕਲੋ ਨਿਓ ਬਹੁਤ ਹੋੜੀ ਹੋ ਚੁੱਕੇ ਮੇਰੇ ਨਾਲ ਪਰ ਮੈਂ ਕਦੇ ਜਾਗ ਜਾਰ ਨਹੀਂ ਕੀਤਾ ਮੇਰੇ ਨੇੜੇ ਦੇ ਜੋ ਕਰੀਬੀ ਦੋਸਤ ਨੇ ਉਹ ਜਾਣਦੇ ਨੇ ਸੋ ਮੈਂ ਸੋ ਸਭ ਤੋਂ ਮਵੀ ਮੈਂ ਦਾ ਮੈਂ ਇੱਕ ਦੋ ਵਾਰ ਹੀ ਇਹ ਮਾਜਰਾ ਦੇਖਿਆ ਜਦੋਂ ਬਤਾਈ ਕਿ ਹੋ ਰਹੀ ਥੀ ਉਹ ਲਾਜ਼ਾਰ ਥੀ ਉੱਤੇ ਮੇਰੇ ਦੋਸਤ ਯਾਰ ਮੇਰੇ ਡਾਇਰੈਕਟਰ ਮੇਰੇ ਰਾਈਟਰ ਮੇਰੇ ਓਹ ਓਹ ਜ਼ਰਦਾਰ ਲੋਰੀ ਦੀ ਉਹ ਉਹ ਨਾ ਨਹੀਂ ਹਾਲਤ ਦੇਖੀ ਮੈਂ ਉਸੇ ਵੇਲੇ ਇਹ ਆਉਤਾ ਫੋਨ ਬੰਦ ਕਰਦਾ ਕਿ ਮੈਂ ਨਹੀਂ ਦੇਖਣਾ ਮੈਂ ਦੇਖੂਗਾ ਰਿਕਾ ਬੱਚੀ ਹੋ ਸਕਦਾ ਇਹ ਬੈਡੀ ਬਹੁਤ ਜ਼ਬਰਦਸਤ ਤੋਂ ਮੈਂ ਕਰਦਿਆਂ ਨੂੰ ਜਾਂ ਉਸਤੇ ਨੂੰ ਜਾਂ ਸ਼ੂਟਿੰਗ ਤੇ ਇਹੋ ਜਿਹਾ ਮਾਹੌਲ ਪੈਦਾ ਕਰਨਾ ਨਹੀਂ ਸੀ ਚਾਹੁੰਦਾ ਮੈਂ ਕਿ ਕਿਸ ਕਰਕੇ ਮੈਂ ਦੁਨੀਆਂ ਦੇ ਸਾਰੇ ਦੋਸਤੋ ਮਾਫੀ ਮਾਫੀ ਬਖਸ਼ ਦਿਨੋ ਮਾਫ ਕਰ ਦਿਓ ਦੋਸਤੋ ਸਰਦਾਰ ਜੀ ਤਾਂ ਹਾਥੀ ਉੱਡ ਕੇ ਮਾਫੀ ਮੈਂ ਤਾਂ ਮੈਂ ਇਕੱਲਾ ਬੈਠਾ ਕਰਦੀ ਫਿਲਮ ਮੈਂ ਬਹੁਤ ਮਾਫੀ ਕਰਦਾ ਮੈਨੂੰ ਮੈਨੂੰ ਤੁਸੀਂ ਮੇਰੀਆਂ ਫਿਲਮਾਂ ਦੇਖ ਕੇ ਅੱਜ ਤੱਕ ਜੋ ਰਿਗਾਰਡ ਮੈਨੂੰ ਇੱਥੇ ਨਹੀਂ ਇਸ ਇਸ ਖੇਤ ਤੋਂ ਮੈਂ ਜਹਲੂ ਮੇਰਾ ਮਾਨ ਸਰਵਨ ਕਰਦੇ ਨੇ ਸਭ ਤੋਂ ਮਾਫੀ ਮੰਗਦਾ ਕਿਰਪਾ ਕਰਨੇ ਕਿ ਮੈਨੂੰ ਮਾਫ ਕਰ ਦੇ ਮੈਂ ਕੋਸ਼ਿਸ਼ ਕਰੂੰਗਾ ਕਿ ਉਹ ਵਾਲੇ ਦਿਨ ਭਲਾ ਸਾਹਿਬ ਦੇ ਘਰ ਉਹਨਾਂ ਦੇ ਪੁੱਤਰ ਨੂੰ ਉਹਨਾਂ ਦੇ ਕਰਦੇ ਮੈਂ ਬਰਾਹਮਣ ਸਾਰੇ ਨੂੰ ਤੋਂ ਮਾਫੀ ਮੰਗਿਆ ਹੋਗਾ ਉਹਨਾਂ ਦਾ ਦੁੱਖ ਸਮਝਿਆ ਕਰੂੰਗਾ ਪਰ ਮੈਂ ਨਹੀਂ ਜਾ ਸਕਿਆ ਸੀ ਦਿਨਾਂ ਬਾਅਦ ਹੀ ਬਗਦਾ ਸਾਰੇ ਪੱਤਰਕਾਰ ਭਾਈ ਸਾਰੇ ਤੋਂ ਵੀ ਅੱਗੇ ਸਨੇਹ ਖੈਰ ਮੇਰੇ ਬਾਰੇ ਨਹੀਂ ਲਿਖਿਆ ਹਾਲੇ ਤੱਕ ਨਹੀਂ ਤਾਂ ਫਿਰ ਜੇ ਨਜ਼ਰ ਚਾਜੇ ਫਿਰ ਬਹੁਤ ਮੁੰਡੇ ਦਾ ਸੋਸ਼ਲ ਮੀਡੀਆ ਤੇ ਗੰਧੀਆਂ ਗਾਲਾਂ ਕੱਢਣ ਲਾਈ ਜਾਂਦੇ ਨੇ ਬਹੁਤ ਵਿੱਚ ਕਰਦੇ ਨੇ ਪਰ ਐਸਬਿਲਿ ਇਹ ਕੀ ਮੈਨੂੰ ਤੁਹ ਪਤਾ ਨਹੀਂ ਇਹ ਰੱਬ ਨੇ ਮੇਰੇ ਸਿਰ ਤੇ ਹੱਥ ਰੱਖਦਾ ਮੈਂ ਬਚਿਆ ਹੋਇਆ ਮੈਨੂੰ ਕਿਸੇ ਨੇ ਕਿਉਂ ਕੋਈ ਮੜਾ ਚੰਗਾ ਨਹੀਂ ਬੋਲਿਆ ਕਿਰਪਾ ਕਰਕੇ ਉਸ ਮੈਨੂੰ ਮਾਫ ਕਰ ਦੇ ਮਾਫ ਕਰ ਦੇ ਮੈਨੂੰ